ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਟੇਸਟੀ, ਮੂੰਹ ਵਿੱਚ ਘੁਲ ਜਾਣ ਵਾਲੀ ਬਰਫੀ। ਤੇ ਵੀਡੀਓ ਦੇ ਨਾਲ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹੋ ਜੀ। ਤੇ ਚਲੋ ਜੀ, ਬਣਾਉਣੀ ਸ਼ੁਰੂ ਕਰਦੇ ਹਾਂ ਆਪਾਂ। ਲਓ ਜੀ, ਇੱਥੇ ਆਪਾਂ ਗੈਸ ਦੇ ਉੱਤੇ ਰੱਖ ਲਿਆ ਏ ਪੈਨ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਤੇ ਤੁਸੀਂ ਜੋ ਵੀ ਘਿਓ ਯੂਜ਼ ਕਰਦੇ ਹੋ, ਉਹਦੇ ਵਿੱਚ ਪਾ ਸਕਦੇ ਹੋ, ਬਣਾ ਸਕਦੇ ਹੋ। ਲਓ ਜੀ, ਇੱਥੇ ਆਪਾਂ 2 ਤੋਂ 3 ਚਮਚੇ ਜਿਹੜੇ ਦੇਸੀ ਘਿਓ ਦੇ ਪਾਏ ਆ। ਤੇ ਇਹ ਆਪਾਂ ਬਰਫੀ ਸੂਜੀ ਤੋਂ ਤਿਆਰ ਕਰਨ ਲੱਗੇ ਆ ਤੇ ਦੋ ਤਿੰਨ ਚੀਜ਼ਾਂ ਆਪਾਂ ਹੋਰ ਇਹਦੇ ਵਿੱਚ ਐਡ ਕਰਾਂਗੇ ਤੇ ਉਹ ਆਪਾਂ ਤੁਹਾਨੂੰ ਅੱਗੇ ਦੱਸਦੇ ਆ। ਤੇ ਬਹੁਤ ਹੀ ਟੇਸਟੀ ਬਰਫੀ ਇਹ ਬਣ ਕੇ ਤਿਆਰ ਹੁੰਦੀ ਹੈ। ਇੰਨੀ ਜ਼ਿਆਦਾ ਸੌਫਟ ਤੇ ਨਰਮ ਬਰਫੀ ਬਣ ਕੇ ਤਿਆਰ ਹੋਈ ਸੀ ਕਿ ਬੱਚੇ ਤੋਂ ਲੈ ਕੇ ਵੱਡੇ ਤੱਕ ਸਭ ਨੂੰ ਇਹ ਪਸੰਦ ਆਉਂਦੀ ਹੈ ਖਾਣ ਵਿੱਚ। ਲਓ ਜੀ, ਇੱਥੇ ਆਪਾਂ ਪਾਵਾਂਗੇ ਜੀ ਹੁਣ ਬੇਸਣ। ਬੇਸਣ ਮੈਂ ਇੱਥੇ 3 ਚਮਚੇ ਲਏ ਨੇ ਬੇਸਣ ਦੇ ਤੇ 3 ਚਮਚੇ ਆਪਾਂ ਇਸ ਘਿਓ ਦੇ ਵਿੱਚ ਪਾ ਦੇਵਾਂਗੇ। ਬਹੁਤ ਹੀ ਘੱਟ ਘਿਓ ਦੇ ਵਿੱਚ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਇਹ ਤਿਆਰ ਹੋ ਜਾਂਦੀ ਹੈ ਜੀ। ਲਓ ਜੀ, ਮਿਕਸ ਕਰ ਦਿੱਤਾ ਆਪਾਂ ਨੇ ਘਿਓ ਦੇ ਵਿੱਚ ਬੇਸਣ ਨੂੰ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਕੌਲੀ ਸੂਜੀ ਦੀ ਐਡ ਕਰਾਂਗੇ। ਸੂਜੀ ਤੁਸੀਂ ਬਰੀਕ ਵੀ ਲੈ ਸਕਦੇ ਹੋ, ਮੋਟੀ ਵੀ ਲੈ ਸਕਦੇ ਹੋ। ਇੱਥੇ ਮੈਂ ਬਰੀਕ ਸੂਜੀ ਲਈ ਸੀ, ਇੱਕ ਕੌਲੀ ਮੈਂ ਸੂਜੀ ਦੀ ਲਈ ਆ। ਇਹਨਾਂ ਨੂੰ ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਬਿਲਕੁਲ ਸਲੋ ਗੈਸ ਦੇ ਉੱਤੇ, ਹਲਕੀ ਆਂਚ ਦੇ ਉੱਤੇ ਭੁੰਨ ਲਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਜੀ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਦੇਖਦੇ ਦੇਖਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਐਂਡ ਵਿੱਚ ਕਰਕੇ ਜ਼ਰੂਰ ਜਾਇਓ ਜੀ। ਲਓ ਜੀ, ਆਪਾਂ ਬਿਲਕੁਲ ਸਲੋ ਗੈਸ ਦੇ ਉੱਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ ਸੂਜੀ ਤੇ ਬੇਸਣ ਨੂੰ। ਇਹ ਵਾਲੀ ਮਠਿਆਈ ਤੁਸੀਂ ਹੁਣ ਜਿੱਦਾਂ ਰੱਖੜੀਆਂ ਦਾ ਤਿਉਹਾਰ ਆ ਰਿਹਾ ਆ, ਤੁਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ ਬਹੁਤ ਹੀ ਘੱਟ ਸਮੇਂ 'ਚ, ਘੱਟ ਚੀਜ਼ਾਂ ਦੇ ਨਾਲ। ਸਾਰੀਆਂ ਚੀਜ਼ਾਂ ਘਰ ਦੇ ਵਿੱਚ ਸਭ ਦੇ ਕੋਲੇ ਹੁੰਦੀਆਂ ਹੀ ਨੇ। ਰਸੋਈ ਦੇ ਵਿੱਚ ਆਪਣੇ ਸੂਜੀ ਵਗੈਰਾ, ਘਿਓ ਵਗੈਰਾ ਹੁੰਦਾ ਹੀ ਆ। ਲਓ ਜੀ, ਆਪਾਂ ਇਹਨਾਂ ਨੂੰ ਭੁੰਨ ਲਵਾਂਗੇ ਘੱਟ ਗੈਸ ਤੇ, ਤੇ ਨਾਲ ਦੀ ਨਾਲ ਆਪਾਂ ਇੱਥੇ ਬਰਫੀ ਦੇ ਲਈ ਚਾਸ਼ਨੀ ਤਿਆਰ ਕਰਦੇ ਹਾਂ। ਚਾਸ਼ਨੀ ਬਣਾਉਣ ਦੇ ਲਈ ਮੈਂ ਇੱਥੇ ਇੱਕ ਕੌਲੀ ਚੀਨੀ ਦੀ ਲਈ ਆ। ਇੱਕ ਕੌਲੀ ਹੀ ਮੈਂ ਪਾਣੀ ਦੀ ਪਾਵਾਂਗੀ।
ਨਾਲ ਦੀ ਨਾਲ ਆਪਾਂ ਇੱਧਰ ਵੀ ਭੁੰਨੀ ਜਾਵਾਂਗੇ ਸੂਜੀ ਨੂੰ। ਤੇ ਇੱਥੇ ਮੈਂ 2 ਤੋਂ 3 ਇਲਾਇਚੀਆਂ ਲਈਆਂ ਨੇ। ਤੁਸੀਂ ਜੇ ਇਲਾਇਚੀ ਪਾਊਡਰ ਹੈਗਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਪਰ ਮੇਰੇ ਕੋਲੇ ਇੱਥੇ ਇਲਾਇਚੀਆਂ ਸੀ, ਮੈਂ ਉਹ ਛਿੱਲ ਕੇ ਬੀ ਕੱਢ ਕੇ ਇਹਦੇ ਛਿਲਕੇ ਦੇ ਨਾਲ ਹੀ ਪਾ ਦੇਵਾਂਗੇ ਚਾਸ਼ਨੀ ਦੇ ਵਿੱਚ। ਚਾਸ਼ਨੀ ਨੂੰ ਆਪਾਂ ਨੇ ਤਾਰ ਵਾਲੀ ਨਹੀਂ ਬਣਾਉਣੀ ਚਾਸ਼ਨੀ, ਸਿਰਫ ਆਪਾਂ 2-3 ਉਬਾਲੀਆਂ ਦੇਣੀਆਂ ਨੇ ਤਾਂ ਜੋ ਜਿਹੜਾ ਇਲਾਇਚੀ ਦਾ ਫਲੇਵਰ ਆ ਉਹ ਚਾਸ਼ਨੀ ਦੇ ਵਿੱਚ ਆ ਸਕੇ। ਲਓ ਜੀ, ਇੱਧਰ ਆਪਣਾ ਥੋੜ੍ਹਾ ਥੋੜ੍ਹਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਏ ਸੂਜੀ ਦਾ ਜਿਹੜਾ ਬੈਟਰ ਆ। 15-20 ਮਿੰਟ ਲੱਗ ਜਾਂਦੇ ਆ ਇਸ ਬਰਫੀ ਨੂੰ ਬਣਾਉਣ ਦੇ ਲਈ। ਲਓ ਜੀ, ਆਪਣਾ ਜਿਹੜੀ ਸੂਜੀ ਸੀ ਉਹ ਬਿਲਕੁਲ ਆਪਣੀ ਹੋ ਗਈ ਹੈ ਬਰਾਊਨ, ਇਸ ਤੋਂ ਜ਼ਿਆਦਾ ਬਰਾਊਨ ਨਹੀਂ ਕਰਨੀ। ਇੱਥੇ ਮੈਂ ਅੱਧੀ ਕੌਲੀ ਜਿਹੜੀ ਹੈ ਨਾਰੀਅਲ ਦੇ ਬੁਰਾਦੇ ਦੀ ਲਈ ਆ। ਤੁਸੀਂ ਜੇ ਨਾਰੀਅਲ ਦਾ ਬੁਰਾਦਾ ਹੈ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇਹਦੀ ਜਗ੍ਹਾ ਦੇ ਉੱਤੇ ਮਿਲਕ ਪਾਊਡਰ ਆ ਜਿਹੜਾ ਉਹ ਪਾ ਸਕਦੇ ਹੋ, ਸੁੱਕਾ ਦੁੱਧ ਉਹ ਪਾ ਕੇ ਤੁਸੀਂ ਮਿਕਸ ਕਰ ਸਕਦੇ ਹੋ। ਉਹਦੇ ਨਾਲ ਬਰਫੀ ਦੇ ਵਿੱਚ ਖੋਏ ਵਰਗਾ ਟੇਸਟ ਆਵੇਗਾ। ਲਓ ਜੀ, ਆਪਾਂ ਮਿਕਸ ਕਰ ਦਿੱਤਾ ਇਹਨੂੰ। ਹੁਣ ਮੈਂ ਇਹਦੇ ਵਿੱਚ 2 ਚਮਚੇ ਆ ਜਿਹੜੇ ਫਰੈਸ਼ ਮਲਾਈ ਦੇ ਐਡ ਕਰਾਂਗੀ। ਇਹਦੇ ਨਾਲ ਜਿਹੜੇ ਦਾਣੇ ਨੇ ਸੂਜੀ ਦੇ ਉਹ ਫੁੱਲ ਜਾਣਗੇ ਤੇ ਬਹੁਤ ਹੀ ਵਧੀਆ ਟੇਸਟ ਆਵੇਗਾ ਮਲਾਈ ਦੇ ਨਾਲ ਵਿੱਚੋਂ ਬਰਫੀ ਦੇ। ਲਓ ਜੀ, ਆਪਾਂ ਇਹ ਵੀ ਮਿਕਸ ਕਰ ਦਿੰਨੇ ਆ ਵਿੱਚ। ਲਓ ਜੀ, ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਦਿੱਤੀ ਆ ਮਲਾਈ ਨੂੰ ਵੀ। ਹੁਣ ਆਪਾਂ ਜੋ ਚਾਸ਼ਨੀ ਤਿਆਰ ਕੀਤੀ ਸੀ ਉਹ ਆਪਣੀ ਬਣ ਕੇ ਤਿਆਰ ਆ। ਆਪਾਂ ਗਰਮ ਗਰਮ ਚਾਸ਼ਨੀ ਹੀ ਚਾਹ ਪੂਣੀ ਦੇ ਨਾਲ ਪੁਣ ਕੇ ਵਿੱਚ ਪਾ ਲਵਾਂਗੇ ਇਹਦੇ ਸੂਜੀ ਵਾਲੇ ਬੈਟਰ ਦੇ। ਇਹ ਇਲਾਇਚੀਆਂ ਤੁਸੀਂ ਦੁਬਾਰਾ ਚਾਹ ਦੇ ਵਿੱਚ ਵੀ ਵਰਤ ਸਕਦੇ ਹੋ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਵਿੱਚ ਪਾਉਂਦੇ ਜਾਵਾਂਗੇ ਤੇ ਇਸ ਨੂੰ ਹਿਲਾਉਂਦੇ ਜਾਵਾਂਗੇ। ਲਓ ਜੀ, ਇੱਥੇ ਆਪਾਂ ਸਾਰੀ ਜਿਹੜੀ ਚਾਸ਼ਨੀ ਸੀ ਉਹ ਪਾ ਦਿੱਤੀ ਹੈ।
ਇਹਨੂੰ ਹੁਣ ਆਪਾਂ ਲਗਾਤਾਰ ਚਲਾਉਂਦੇ ਰਹਿਣਾ ਹੈ, ਉਦੋਂ ਤੱਕ ਆਪਾਂ ਲਗਾਤਾਰ ਚਲਾਉਣਾ ਹੈ ਕੜਛੀ ਨੂੰ ਜਦੋਂ ਤੱਕ ਇਹ ਬਰਫੀ ਹੈ ਜਿਹੜੀ ਗਾੜ੍ਹੀ ਜਿਹੀ ਹੋ ਨਹੀਂ ਜਾਂਦੀ ਤੇ ਇੱਕ ਬੈਟਰ ਜਿਹਾ ਨਹੀਂ ਬਣ ਜਾਂਦਾ ਇਹਦਾ ਸਖਤ ਜਿਹਾ, ਉਦੋਂ ਤੱਕ ਆਪਾਂ ਇਹਨੂੰ ਚਲਾਉਣਾ ਹੈ। ਥੋੜ੍ਹਾ ਜਿਹਾ ਬੈਟਰ ਜਿਹੜਾ ਆਪਣਾ ਸਖਤ ਹੋਣਾ ਸ਼ੁਰੂ ਹੋ ਗਿਆ ਹੈ, ਇਕੱਠਾ ਹੋਣਾ ਸ਼ੁਰੂ ਹੋ ਗਿਆ ਹੈ। ਹੁਣ ਆਪਾਂ ਇੱਥੇ ਗੈਸ ਦਾ ਫਲੇਮ ਬੰਦ ਕਰ ਦਿੱਤਾ ਸੀ ਤੇ ਇੱਕ ਥਾਲ ਦੇ ਵਿੱਚ ਆਪਾਂ ਨੇ ਲਗਾਇਆ ਹੈ ਘਿਓ ਨੀਚੇ। ਹੁਣ ਆਪਾਂ ਸਾਰੀ ਜਿਹੜੇ ਬਰਫੀ ਆ ਉਹਨੂੰ ਇਹਦੇ ਵਿੱਚ ਕੱਢ ਲਵਾਂਗੇ ਥਾਲ ਦੇ ਵਿੱਚ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਅੱਧੇ ਥਾਲ ਦੇ ਵਿੱਚ ਫੈਲਾ ਦੇਵਾਂਗੇ ਤਾਂ ਜੋ ਬਾਅਦ ਵਿੱਚ ਆਪਾਂ ਇਹਦੇ ਪੀਸ ਬਣਾ ਸਕੀਏ। ਜੇਕਰ ਇਸ ਤਰ੍ਹਾਂ ਜੇ ਚਮਚੇ ਦੇ ਨਾਲ ਚਿੰਬੜ ਰਿਹਾ ਹੋਵੇ ਬੈਟਰ ਤਾਂ ਤੁਸੀਂ ਥੋੜ੍ਹਾ ਜਿਹਾ ਚਮਚੇ ਦੇ ਨਾਲ ਘਿਓ ਲਗਾ ਲਓ ਤੇ ਘਿਓ ਦੇ ਨਾਲ ਇਹ ਬਿਲਕੁਲ ਆਰਾਮ ਨਾਲ ਸੈੱਟ ਹੋ ਜਾਵੇਗੀ ਥਾਲ ਦੇ ਵਿੱਚ। ਲਓ ਜੀ, ਐਨ ਆਪਾਂ ਇਹਨੂੰ ਪਲੇਨ ਕਰ ਦਿੱਤਾ ਏ ਚਮਚੇ ਦੀ ਸਹਾਇਤਾ ਨਾਲ। ਹੁਣ ਮੈਂ ਇਹਦੇ ਉੱਤੇ ਡਰਾਈ ਫਰੂਟ ਨਹੀਂ ਪਾਵਾਂਗੀ ਤੇ ਮੈਂ ਇੱਥੇ ਨਾਰੀਅਲ ਦਾ ਬੁਰਾਦਾ ਹੀ ਥੋੜ੍ਹਾ ਥੋੜ੍ਹਾ ਛਿੜਕ ਦੇਵਾਂਗੀ ਉੱਪਰ। ਜੇ ਤੁਹਾਡੇ ਕੋਲੇ ਡਰਾਈ ਫਰੂਟ ਹੈਗੇ ਆ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ ਉਹਦੇ ਉੱਤੇ, ਜਾਂ ਫਿਰ ਚਾਂਦੀ ਦਾ ਵਰਕ ਹੁੰਦਾ ਉਹ ਵੀ ਲਗਾ ਸਕਦੇ ਹੋ। ਲਓ ਜੀ, ਦੇਖਣ ਵਿੱਚ ਤਾਂ ਬਹੁਤ ਟੇਸਟੀ ਲੱਗ ਰਹੀ ਸੀ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਸੀ। ਹੁਣ ਇਹਨੂੰ ਮੈਂ 2-3 ਘੰਟੇ ਲਈ ਇਸੇ ਤਰ੍ਹਾਂ ਬਿਨਾਂ ਫਰੀਜ਼ਰ ਤੋਂ ਰੂਮ ਟੈਂਪਰੇਚਰ ਦੇ ਉੱਤੇ ਹੀ ਰੱਖ ਦੇਵਾਂਗੀ। ਲਓ ਜੀ, ਆਪਣੀ ਬਰਫੀ ਹੈ ਜਿਹੜੀ ਹੁਣ ਕੱਟਣ ਲਈ ਤਿਆਰ ਆ। ਹੁਣ ਆਪਾਂ ਆਪਣੀ ਪਸੰਦ ਦੇ ਸ਼ੇਪ ਦੇ ਆਪਾਂ ਪੀਸ ਬਣਾ ਲਵਾਂਗੇ। ਇੱਧਰ ਬੇਟਾ ਮੇਰਾ ਕਹਿ ਰਿਹਾ ਸੀ ਕਿ ਜਲਦੀ ਕਰੋ ਮੰਮਾ, ਛੇਤੀ ਮੈਨੂੰ ਦਿਓ ਖਾਣ ਲਈ। ਅੱਜ ਇਹਨੂੰ ਛੁੱਟੀ ਸੀ ਕਿਉਂਕਿ ਸਕੂਲ ਦੇ ਵਿੱਚ ਤੀਆਂ ਦਾ ਫੰਕਸ਼ਨ ਸੀ ਤੇ ਫਿਰ ਕੁੜੀਆਂ ਨੂੰ ਸਕੂਲ ਬੁਲਾਇਆ ਸੀ ਤੇ ਮੁੰਡਿਆਂ ਨੂੰ ਛੁੱਟੀ ਸੀ। ਦੇਖੋ ਤੁਸੀਂ ਕਿਸ ਤਰ੍ਹਾਂ ਪੰਗੇ ਲੈ ਰਿਹਾ ਏ। ਜਲਦੀ ਖਾਣ ਲਈ ਚਾਹੀਦੀ ਸੀ ਇਹਨੂੰ। ਬੱਚਿਆਂ ਨੂੰ ਤਾਂ ਬਹੁਤ ਹੀ ਪਸੰਦ ਆਵੇਗੀ ਜੀ। ਇੰਨੀ ਕੁ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਈ ਸੀ ਬਰਫੀ ਕਿ ਤੁਸੀਂ ਬਾਰ-ਬਾਰ ਇਹਨੂੰ ਬਣਾ ਕੇ ਖਾਓਗੇ। ਬਹੁਤ ਹੀ ਈਜ਼ੀਲੀ ਜਿਹੜੇ ਇਹਦੇ ਪੀਸ ਨੇ ਉਹ ਨਿਕਲੇ ਆਏ ਸੀ ਬਾਹਰ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਬਰਫੀ ਆ ਬਣ ਕੇ ਤਿਆਰ ਹੋਈ ਆ।
ਵੀਡੀਓ ਦੇਖਣ ਲਈ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਣੀ ਸਪੋਰਟ ਆ ਜਿਹੜੀ ਬਣਾਈ ਰੱਖਿਓ। ਤੁਹਾਡੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ। ਲਓ ਜੀ, ਆਪਾਂ ਬਰਫੀ ਨੂੰ ਪਲੇਟ ਵਿੱਚ ਕੱਢ ਲਿਆ ਏ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਟੇਸਟੀ ਇਹਦੀ ਲੁੱਕ ਆਈ ਆ। ਹੁਣ ਮੈਂ ਆਪਣੇ ਬੇਟੇ ਨੂੰ ਪਹਿਲਾਂ ਖਵਾ ਕੇ ਵਿਖਾਵਾਂਗੀ ਤੁਹਾਨੂੰ। ਬਹੁਤ ਹੀ ਪਸੰਦ ਆਈ ਸੀ ਉਹਨੂੰ ਬਰਫੀ। ਲਓ ਜੀ, ਇਹ ਭਾਈ ਸਾਹਿਬ ਜੀ ਹੁਣ ਟੀਵੀ ਦੇਖਣ ਲੱਗ ਗਏ ਸੀ ਮਾਂ ਦੀਆਂ ਝਿੜਕਾਂ ਖਾ ਕੇ ਉੱਧਰ। ਤੇ ਦੇਖਦੇ ਹਾਂ ਉਹਨੂੰ ਕਿੱਦਾਂ ਦੀ ਲੱਗਦੀ ਹੈ ਬਰਫੀ। ਵਧੀਆ ਲੱਗੀ ਹੈ, ਕਹਿੰਦਾ ਮੰਮਾ ਮੈਨੂੰ ਟੇਸਟੀ ਲੱਗੀ ਹੈ ਬਰਫੀ। ਅੱਜ ਦੀ ਵੀਡੀਓ ਜੀ ਇੰਨੀ ਕੁ ਹੀ ਆਪਣੀ। ਵੀਡੀਓ ਦੇਖਣ ਲਈ ਦੁਬਾਰਾ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਤੁਸੀਂ ਵੀ ਇੱਕ ਵਾਰ ਇਸ ਬਰਫੀ ਨੂੰ ਟਰਾਈ ਕਰਕੇ ਦੇਖਿਓ ਘਰ ਦੇ ਵਿੱਚ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਸੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਜਾਂ ਰੈਸਪੀ ਦੇ ਨਾਲ ਜੀ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।